Israel ਅਤੇ Hamas ਦੀ ਗੱਲ ਇੱਥੇ ਜ਼ਰੂਰ ਕਰਾਂਗੇ, ਜਿਨ੍ਹਾਂ ਦੇ ਵਿਚਾਲੇ ਬੀਤੇ ਦਿਨਾਂ ਦੇ ਵਿੱਚ ਸਮਝੌਤੇ ਦੀਆਂ ਗੱਲਾਂ ਸਾਹਮਣੇ ਆਈਆਂ ਨੇ। ਇਹ ਸਮਝੌਤਾ ਗੱਲੀਂ ਬਾਤੀਂ ਹੋਇਆ, ਇਹ ਸਮਝੌਤਾ ਕਾਗਜ਼ੀ ਪੱਧਰ ਦੇ ਉੱਤੇ ਹੋਇਆ ਜਾਂ ਸਿਰਫ ਮੀਡੀਆ ਨੂੰ ਸ਼ਾਂਤ ਕਰਨ ਦੇ ਲਈ ਜਾਂ ਮੀਡੀਆ ਦੇ ਵਿੱਚ ਖਬਰਾਂ ਪਹੁੰਚਾਉਣ?
ਜੇ ਆਪਾਂ ਸ਼ੁਰੂ ਤੋਂ ਦੇਖਣਾ ਹੋਵੇ ਤੇ ਤਕਰੀਬਨ Israel ਦੇ ਕਹਿੰਦੇ ਕਿ 1200 ਦੇ ਲਾਗੇ ਜਾਗੇ ਜੋ ਅੰਕੜਾ ਹੈ, ਉਹ ਜਿਹੜੇ ਬੰਦੇ ਉਸ ਦੇ ਵਿੱਚ ਮਾਰੇ ਗਏ ਨੇ ਤੇ 240 ਜਿਹੜੇ ਹਨ ਕਿ ਬੰਧਕ ਬਣਾ ਕੇ ਇੱਧਰ ਲੈ ਆਏ ਸੀ Israel ਤੋਂ। ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਇਹਨਾਂ ਨੇ ਛੱਡ ਵੀ ਦਿੱਤੇ ਸੀ, ਜਿਹੜੇ ਔਰਤਾਂ ਸੀ, ਬੱਚੇ ਸੀ ਸਮੇਂ-ਸਮੇਂ ਤੇ। ਤੇ ਉਸ ਤੋਂ ਬਾਅਦ ਇੱਕ ਵੱਡਾ ਹਮਲਾ ਜ਼ਮੀਨੀ ਪੱਧਰ ਤੇ ਵਿੱਢਿਆ ਜਾਂਦਾ ਹੈ ਔਰ ਗਾਜ਼ਾ ਦੇ ਵਿੱਚ ਕਦੀ ਸਾਰੇ ਫਿਲਸਤੀਨੀਆਂ ਨੂੰ ਇੱਕ ਪਾਸੇ ਧੱਕ ਦਿੱਤਾ ਜਾਂਦਾ ਹੈ, ਕਦੀ ਦੂਜੇ ਪਾਸੇ ਧੱਕ ਦਿੱਤਾ ਜਾਂਦਾ ਹੈ। ਤਕਰੀਬਨ 46-47 ਹਜ਼ਾਰ ਲੋਕ, ਜਿਨ੍ਹਾਂ ਦੇ ਵਿੱਚ ਬਹੁਤਾਤ ਮਾਤਰਾ ਦੇ ਵਿੱਚ ਔਰਤਾਂ ਤੇ ਬੱਚਿਆਂ ਦੀ ਮੌਤ ਜਿਹੜੀ ਹੈ ਉਹ ਹੋਈ ਹੋਈ ਹੈ। ਜੇ ਆਪਾਂ ਕਹੀਏ ਕਿ ਇਸ ਦੇ ਵਿੱਚ ਕੋਈ ਜਿੱਤਿਆ ਨਹੀਂ ਹੈਗਾ, ਜੇ ਤੁਸੀਂ ਕਹੋ ਕਿ ਉਹ ਜਿੱਤੇ ਜਾਂ ਉਹ ਜਿੱਤੇ, ਇਹ ਆਪਾਂ ਕਹਿ ਨਹੀਂ ਸਕਦੇ। ਹਾਂ, ਠੀਕ ਹੈ ਕਿ ਗਿਣਤੀ ਦੇ ਵਿੱਚ ਜ਼ਰੂਰ Israel ਨੇ ਭਾਵੇਂ ਉਹਨਾਂ ਨੂੰ ਪੂਰਾ ਤਬਾਹ ਕਰ ਦਿੱਤਾ, ਪਰ ਜੋ ਉਹਨਾਂ ਦਾ ਸੀਗਾ ਕਿ ਅਸੀਂ Hamas ਨੂੰ ਪੂਰਾ ਖਤਮ ਹੀ ਕਰ ਦਾਂਗੇ ਜਾਂ ਅਸੀਂ ਆਪਣੇ ਹੋਸਟੇਜ ਆਪ ਲੈ ਕੇ ਆਵਾਂਗੇ, ਉਹ ਸੰਭਵ ਨਹੀਂ ਹੋ ਸਕਿਆ।
Israel ਅਤੇ Hamas ਦੀ ਗੱਲ ਇੱਥੇ ਜ਼ਰੂਰ ਕਰਾਂਗੇ, ਜਿਨ੍ਹਾਂ ਦੇ ਵਿਚਾਲੇ ਬੀਤੇ ਦਿਨਾਂ ਦੇ ਵਿੱਚ ਸਮਝੌਤੇ ਦੀਆਂ ਗੱਲਾਂ ਸਾਹਮਣੇ ਆਈਆਂ ਨੇ। ਇਹ ਸਮਝੌਤਾ ਗੱਲੀਂ ਬਾਤੀਂ ਹੋਇਆ, ਇਹ ਸਮਝੌਤਾ ਕਾਗਜ਼ੀ ਪੱਧਰ ਦੇ ਉੱਤੇ ਹੋਇਆ ਜਾਂ ਸਿਰਫ ਮੀਡੀਆ ਨੂੰ ਸ਼ਾਂਤ ਕਰਨ ਦੇ ਲਈ ਜਾਂ ਮੀਡੀਆ ਦੇ ਵਿੱਚ ਖਬਰਾਂ ਪਹੁੰਚਾਉਣ ਦੇ ਲਈ?
ਬਿਲਕੁਲ, ਤੁਸੀਂ ਇਹ ਦੇਖੋ ਨਾ ਕਿ ਅਮਰੀਕਾ ਦੀ ਸਰਕਾਰ ਬਦਲਣ ਦੇ ਨਾਲ ਬਹੁਤ ਕੁਝ ਜਿਹੜਾ ਹੋਇਆ ਹੈਗਾ। ਭਾਰਤ ਨੇ ਵੀ ਚੰਗੇ ਰਿਸ਼ਤੇ ਗੰਢਣ ਦੇ ਲਈ ਆਪਾਂ ਦੇਖਿਆ ਕਿ ਕਿਵੇਂ ਜਿਹੜਾ ਗੁਰਪਤਵੰਤ ਸਿੰਘ ਪੰਨੂ ਵਾਲਾ ਕੇਸ ਸੀ, ਉਹਦੇ 'ਚ ਆਪਣੀਆਂ ਸਾਰੀਆਂ ਗਲਤੀਆਂ ਕਿਤੇ ਨਾ ਕਿਤੇ ਮੰਨ ਲਈਆਂ ਤੇ ਸਾਰਾ ਕੁਝ ਜਿਹੜਾ ਹੈ ਉਹ CC1 ਦੇ ਉੱਤੇ ਆਪਣੇ ਇੱਕ ਅਫਸਰ ਤੇ ਪਾਤਾ ਔਰ ਇਹ ਵੀ ਕਹਿਤਾ ਕਿ ਇੱਥੇ ਕਾਰਵਾਈ ਹੋਣੀ ਚਾਹੀਦੀ ਹੈ। ਇਹਨੇ ਆਪਣੇ ਲੈਵਲ ਤੇ ਜਿਹੜਾ ਹੈ ਉਹ ਕੰਮ ਜਿਹੜਾ ਹੈ ਉਹ ਕੀਤਾ ਹੈਗਾ। ਤੇ ਦੂਜੇ ਬੰਨੇ ਤੁਸੀਂ ਗੱਲ ਕੀਤੀ ਕਿ Israel ਤੇ Hamas ਦੀ ਹਾਲ ਦੀ ਘੜੀ ਦੇ ਵਿੱਚ ਉਹਨਾਂ ਨੇ ਸੀਜ਼ ਫਾਇਰ ਐਗਰੀਮੈਂਟ ਜਿਹੜਾ ਹੈ ਕਿਤੇ ਨਾ ਕਿਤੇ ਸਾਈਨ ਜਿਹੜਾ ਹੈ ਆਪਾਂ ਕਹਿ ਲਈਏ ਕਿ ਕਰ ਲਿਆ ਹੋਇਆ ਹੈ। 19 ਤਰੀਕ ਤੋਂ ਲੈ ਕੇ ਤਕਰੀਬਨ ਜਿਹੜਾ ਹੈ 6 ਹਫ਼ਤੇ ਤੱਕ ਕੋਈ ਜਿਹੜੀ ਹੈ ਦੋਨੋਂ ਪਾਸੇ ਜੰਗ ਨਹੀਂ ਹੋਏਗੀ। ਜੇ ਆਪਾਂ ਸ਼ੁਰੂ ਤੋਂ ਦੇਖਣਾ ਹੋਵੇ ਤੇ ਤਕਰੀਬਨ Israel ਦੇ ਕਹਿੰਦੇ ਕਿ 1200 ਦੇ ਲਾਗੇ ਜਾਗੇ ਜੋ ਅੰਕੜਾ ਹੈ, ਉਹ ਜਿਹੜੇ ਬੰਦੇ ਉਸ ਦੇ ਵਿੱਚ ਮਾਰੇ ਗਏ ਨੇ ਤੇ 240 ਜਿਹੜੇ ਹਨ ਕਿ ਬੰਧਕ ਬਣਾ ਕੇ ਇੱਧਰ ਲੈ ਆਏ ਸੀ Israel ਤੋਂ। ਤੇ ਉਹਨਾਂ ਦੇ ਵਿੱਚੋਂ ਬਹੁਤ ਸਾਰੇ ਲੋਕ ਇਹਨਾਂ ਨੇ ਛੱਡ ਵੀ ਦਿੱਤੇ ਸੀ, ਜਿਹੜੇ ਔਰਤਾਂ ਸੀ, ਬੱਚੇ ਸੀ ਸਮੇਂ-ਸਮੇਂ ਤੇ। ਤੇ ਉਸ ਤੋਂ ਬਾਅਦ ਇੱਕ ਵੱਡਾ ਹਮਲਾ ਜ਼ਮੀਨੀ ਪੱਧਰ ਤੇ ਵਿੱਢਿਆ ਜਾਂਦਾ ਹੈ ਔਰ ਗਾਜ਼ਾ ਦੇ ਵਿੱਚ ਕਦੀ ਸਾਰੇ ਫਿਲਸਤੀਨੀਆਂ ਨੂੰ ਇੱਕ ਪਾਸੇ ਧੱਕ ਦਿੱਤਾ ਜਾਂਦਾ ਹੈ, ਕਦੀ ਦੂਜੇ ਪਾਸੇ ਧੱਕ ਦਿੱਤਾ ਜਾਂਦਾ ਹੈ। ਤਕਰੀਬਨ 46-47 ਹਜ਼ਾਰ ਲੋਕ, ਜਿਨ੍ਹਾਂ ਦੇ ਵਿੱਚ ਬਹੁਤਾਤ ਮਾਤਰਾ ਦੇ ਵਿੱਚ ਔਰਤਾਂ ਤੇ ਬੱਚਿਆਂ ਦੀ ਮੌਤ ਜਿਹੜੀ ਹੈ ਉਹ ਹੋਈ ਹੋਈ ਹੈ। ਤੇ ਹੁਣ ਇਸੇ ਹੀ ਫੇਸ 1 ਦੇ ਵਿੱਚ ਜਿਹੜੇ 33 ਪ੍ਰਿਜ਼ਨਰਸ ਨੇ ਉਹ ਇਹਨਾਂ ਦੇ ਵੱਲੋਂ ਛੱਡੇ ਜਾਣੇ ਨੇ ਤੇ ਉਧਰੋਂ ਵੱਡੀ ਮਾਤਰਾ ਦੇ ਵਿੱਚ, ਕਿਉਂਕਿ ਜਦੋਂ Israel ਵਾਲੇ ਆਏ ਸੀ ਤੇ ਉਹਨਾਂ ਨੇ ਬਹੁਤ ਸਾਰੇ ਆਪਾਂ ਕਹੀਏ ਕਿ ਪ੍ਰਿਜ਼ਨਰਸ ਬਣਾ ਲਏ ਸੀ ਤੇ ਉਹਨਾਂ ਨੂੰ ਜਿਹੜਾ ਹੈ ਛੱਡਿਆ ਜਾਏਗਾ।
ਤੇ ਫਿਰ ਉਸ ਤੋਂ ਇਲਾਵਾ ਬਹੁਤ ਸਾਰੇ ਜਿਹੜੇ ਏਡ ਦੇ ਟਰੱਕ ਨੇ, ਕਿਉਂਕਿ ਜਿਹੜੀ ਗਾਜ਼ਾ ਪੱਟੀ ਹੈ ਉਹ ਪੂਰੀ ਤਬਾਹ ਹੋ ਗਈ ਹੋਈ ਹੈ। ਉਸ ਦੇ ਵਿੱਚ ਇਸ ਤਰ੍ਹਾਂ ਹੋ ਨਹੀਂ ਸਕਦਾ ਕਿ ਕੋਈ ਘਰ ਦਾ ਪ੍ਰਭਾਵ ਨਾ ਪਿਆ ਹੋਵੇ, ਕਿਉਂਕਿ ਜਦੋਂ ਉੱਪਰੋਂ ਸ਼ੈਲਿੰਗ ਹੋਈ ਜਾਂ ਉੱਪਰੋਂ ਜਹਾਜ਼ਾਂ ਦੇ ਨਾਲ ਵੱਡੇ ਪੱਧਰ ਦੇ ਜਿਸ ਤਰੀਕੇ ਦੀ ਬੰਬਿੰਗ ਹੋਈ, ਤੇ ਫਿਰ ਉਸ ਤੋਂ ਬਾਅਦ ਫੇਜ਼ 2 ਦੇ ਵਿੱਚ ਜਿਹੜਾ Israel ਹੋਰ ਜਿਹੜਾ ਹੈ ਪਿੱਛੇ ਹੋਏਗਾ, ਉਹਨਾਂ ਦਾ ਏਰੀਆ ਜਿਹੜਾ ਹੈ ਛੱਡ ਦਿੱਤਾ ਜਾਏਗਾ ਤੇ ਗਾਜ਼ਾ ਨੂੰ ਇਸ ਦੇ ਵਿੱਚ 3 ਤੋਂ 5 ਸਾਲ ਦਾ ਜਿਹੜਾ ਹੈ ਸਮਾਂ ਉਹਨਾਂ ਨੇ ਕਿਹਾ ਹੈ ਕਿ ਜਿਸ ਦੇ ਦੌਰਾਨ ਇਹ ਸਾਰਾ ਕੁਝ ਹੋਵੇਗਾ। ਤਕਰੀਬਨ 15 ਮਹੀਨੇ ਤੁਸੀਂ ਦੇਖੋ ਕਿ ਜੰਗ ਚੱਲੀ ਹੈਗੀ ਹੈ, ਪਰ ਫਿਰ ਵੀ ਜਿਹੜਾ ਹੈ ਕਿਤੇ ਨਾ ਕਿਤੇ Hamas ਜਿਹੜਾ ਹੈ ਉਹਨੇ ਸਟੈਂਡ ਕੀਤਾ ਹੈਗਾ। ਉਹਨੇ ਜਿਸ ਤਰੀਕੇ ਨਾਲ ਇਹਨਾਂ ਸੀ ਕਿ ਅਸੀਂ ਉਹਨਾਂ ਨੂੰ ਬਿਲਕੁਲ ਖਤਮ ਕਰ ਦਾਂਗੇ, ਜਾਂ ਇਸ ਦੇ ਵਿੱਚ ਇਹ ਵੀ ਹੈ ਕਿ ਫਿਰ ਉੱਥੇ ਦੁਬਾਰਾ ਜਿਹੜੀ ਸਰਕਾਰ ਸੈਟਅਪ ਕੀਤੀ ਜਾਏਗੀ, ਫਿਰ ਕੀ ਉਹ ਗਾਜ਼ਾ ਪੱਟੀ ਦੇ ਵਿੱਚ ਜਿਹੜੀ ਸਰਕਾਰ ਹੈ ਉਹ Hamas ਦੀ ਜਾਂ ਕੰਟਰੋਲ ਉਹ Hamas ਦਾ ਹੋਏਗਾ ਜਾਂ ਨਹੀਂ, ਇਹ ਵੀ ਸਵਾਲ ਹੈ। ਫਿਰ ਇਹ ਵੀ ਹੈ ਕਿ ਜੇ ਉਹਨਾਂ ਦਾ ਨਹੀਂ ਹੋਏਗਾ ਤੇ ਫਿਰ ਕਿਸ ਤਰੀਕੇ ਦੇ ਨਾਲ ਹੋਏਗਾ। ਮਤਲਬ ਉੱਥੋਂ ਦੇ ਜਿਹੜੇ ਆਮ ਲੋਕ ਹੈ ਨਾ, ਉਹਨਾਂ ਦੀ ਸਪੋਰਟ ਕਰਕੇ ਹੀ 15 ਮਹੀਨੇ ਇੰਨੀ ਵੱਡੀ ਤਾਕਤ ਦੇ ਨਾਲ ਜਿਹੜੀ ਹੈ ਉਹਨਾਂ ਨੇ ਜੰਗ ਜਿਹੜੀ ਹੈ ਲੜੀ ਹੋਈ ਹੈ। ਔਰ ਤੁਸੀਂ ਦੇਖੋ ਨਾ ਕਿ ਕਿਸ ਤਰੀਕੇ ਦੇ ਨਾਲ ਘਰਾਂ ਦੇ ਘਰ ਤਬਾਹ ਹੋ ਰਹੇ ਆ, ਹਸਪੀਟਲ ਤੇ ਬੰਬਿੰਗ ਹੋ ਰਹੀ ਆ। Israel ਵੀ ਬਹੁਤ ਵੱਡੇ ਪ੍ਰੈਸ਼ਰ ਦੇ ਵਿੱਚ ਸੀ, ਕਿਉਂਕਿ ਆਲੇ ਦੁਆਲੇ ਤੋਂ ਇੰਟਰਨੈਸ਼ਨਲ ਲੈਵਲ ਤੋਂ ਜਿਸ ਤਰੀਕੇ ਦੇ ਨਾਲ ਹੋ ਰਿਹਾ ਸੀ, ਇੱਕ ਬਹੁਤ ਵੱਡਾ ਪ੍ਰੈਸ਼ਰ ਉਹਨਾਂ ਤੇ ਵੀ ਹੌਲੀ ਹੌਲੀ ਬਿਲਟ ਅਪ ਹੋ ਰਿਹਾ ਸੀ। ਪਰ ਦੂਜੇ ਬੰਨੇ ਆਪਾਂ ਕਹੀਏ ਕਿ ਪੂਰੇ ਤਰੀਕੇ ਦੇ ਨਾਲ ਜੇ ਆਪਾਂ ਕਹੀਏ ਕਿ ਇਸ ਦੇ ਵਿੱਚ ਕੋਈ ਜਿੱਤਿਆ ਨਹੀਂ ਹੈਗਾ, ਜੇ ਤੁਸੀਂ ਕਹੋ ਕਿ ਉਹ ਜਿੱਤੇ ਜਾਂ ਉਹ ਜਿੱਤੇ, ਇਹ ਆਪਾਂ ਕਹਿ ਨਹੀਂ ਸਕਦੇ। ਹਾਂ, ਠੀਕ ਹੈ ਕਿ ਗਿਣਤੀ ਦੇ ਵਿੱਚ ਜ਼ਰੂਰ Israel ਨੇ ਭਾਵੇਂ ਉਹਨਾਂ ਨੂੰ ਪੂਰਾ ਤਬਾਹ ਕਰ ਦਿੱਤਾ, ਪਰ ਜੋ ਉਹਨਾਂ ਦਾ ਸੀਗਾ ਕਿ ਅਸੀਂ Hamas ਨੂੰ ਪੂਰਾ ਖਤਮ ਹੀ ਕਰ ਦਾਂਗੇ ਜਾਂ ਅਸੀਂ ਆਪਣੇ ਹੋਸਟੇਜ ਆਪ ਲੈ ਕੇ ਆਵਾਂਗੇ, ਉਹ ਸੰਭਵ ਨਹੀਂ ਹੋ ਸਕਿਆ। ਤੇ ਹੋਰ ਕਾਫੀ ਸਾਰਾ ਆਪਾਂ ਕਹੀਏ ਕਿ ਕਿਤੇ ਨਾ ਕਿਤੇ ਜਿਹੜਾ ਹੈ ਪ੍ਰੈਸ਼ਰ ਉਹਨਾਂ ਦੇ ਇੰਟਰਨੈਸ਼ਨਲੀ ਪੈਣ ਕਰਕੇ ਇਸ ਤਰ੍ਹਾਂ ਦਾ ਜਿਹੜਾ ਹੈ ਸਮਝੌਤਾ ਹੋਇਆ ਹੈਗਾ। ਪਰ ਉਹੀ ਹੈ ਨਾ ਕਿ ਜਿਹੜੇ ਬੇਦੋਸ਼ੇ ਜਿਨ੍ਹਾਂ ਦੀ ਜਾਨ ਗਈ ਹੈ ਹੁਣ, ਜਾਂ ਜਿਨ੍ਹਾਂ ਦੇ ਹੁਣ ਘਰ-ਬਾਰ ਸੈੱਟ ਹੁੰਦਿਆਂ ਹੁੰਦਿਆਂ ਕਿੰਨੇ 3-5 ਸਾਲ ਕਹਿੰਦੇ, ਕਈ ਵਾਰੀ 10 ਸਾਲ ਵੀ ਜਿਹੜੇ ਆ ਲੱਗ ਜਾਂਦੇ ਨੇ, ਕਿਉਂਕਿ ਸਾਰਾ ਕੁਝ ਹੁਣ ਇੰਟਰਨੈਸ਼ਨਲ
ਇੱਕ ਜਨਰੇਸ਼ਨ ਪੂਰੀ ਲੱਗ ਜਾਂਦੀ ਹੈ ਇੱਕ ਤਰੀਕੇ ਨਾਲ।
ਔਰ ਜਾਣੇ ਸਾਰਾ ਟਰੱਕ ਸਾਰਾ ਕੁਝ ਜਾਣਾ ਉਹਨਾਂ ਦੇ ਕੰਟਰੋਲ 'ਚੋਂ ਹੀ ਹੈ। ਫਿਰ ਕਿੰਨਾ ਕੰਟਰੀਜ਼ ਬਾਕੀ ਦੀਆਂ ਸਪੋਰਟ ਕਰਦੀਆਂ ਨੇ ਜਿਸ ਤਰੀਕੇ ਦੇ ਨਾਲ, ਪਰ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਅੰਦਰ ਬੰਕਰਸ ਵਗੈਰਾ ਬਣਾਏ ਹੋਏ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਫਾਈਟ ਬੈਕ ਜਿੱਦਾਂ ਆਪਾਂ ਕਹੀਏ ਕਿ ਕਾਫੀ ਦਿੱਤਾ ਹੈਗਾ, ਪਰ ਉਸ ਦੇ ਵਿੱਚ ਆਮ ਲੋਕਾਂ ਦਾ ਵੱਡੀ ਪੱਧਰ ਤੇ ਨੁਕਸਾਨ ਜਿਹੜਾ ਹੋਇਆ ਹੈਗਾ।
ਪਿਛਲੇ 5 ਸਾਲਾਂ ਦੇ ਵਿੱਚ Israel Iran, Israel Hamas, Russia Ukraine, ਇਹ ਤਮਾਮ ਚੀਜ਼ਾਂ ਦੀਆਂ ਜੋ ਤਸਵੀਰਾਂ ਸਾਹਮਣੇ ਆਈਆਂ ਨੇ, ਇਹਨਾਂ ਨੇ ਕਾਫੀ ਆਹਤ ਜ਼ਰੂਰ ਕੀਤਾ, ਲੇਕਿਨ ਅਸੀਂ ਇਹ ਗੱਲ ਜ਼ਰੂਰ ਕਹਾਂਗੇ ਕਿ Israel ਅਤੇ Hamas ਦੇ ਇਸ ਸ਼ਾਂਤੀ ਸਮਝੌਤੇ ਦੇ ਜਾਂ ਸੀਜ਼ ਫਾਇਰ ਦੇ ਉੱਤੇ ਜੋ ਗੱਲਬਾਤ ਹੋਈ ਹੈ, ਚੰਗਾ ਹੈ ਕਿ ਕਿਸੇ ਮੁਲਕ ਦੇ ਕਿਸੇ ਇੱਕ ਵੱਡੇ ਚਿਹਰੇ ਨੇ ਕਿਸੇ ਤਰੀਕੇ ਦਾ ਇਸ ਦੇ ਉੱਤੇ ਕ੍ਰੈਡਿਟ ਨਹੀਂ ਲਿਆ ਕਿ ਹਾਂ ਅਸੀਂ ਜੰਗ ਰੁਕਾ ਦਿੱਤੀ। ਮੌਕਾ ਤਾਂ ਸੀਗਾ, ਚਲੋ ਬਹਰਹਾਲ ਮੌਕੇ ਹੋਰ ਆਣਗੇ ਉਹਨਾਂ ਦੇ ਕੋਲ। ਗੱਲ ਕਰਾਂਗੇ ਸੱਜਣ ਕੁਮਾਰ ਦੇ ਖਿਲਾਫ ਫੈਸਲਾ ਰਾਖਵਾਂ ਰੱਖ ਲਿੱਤਾ ਗਿਆ ਹੈ ਅਦਾਲਤ ਦੇ ਵੱਲੋਂ। ਬੀਤੇ ਦਿਨਾਂ ਦੇ ਵਿੱਚ ਅਸੀਂ ਸੁਣਿਆ, ਵੇਖਿਆ ਵੀ ਕਿ ਸਾਲ 2023 ਦੇ ਵਿੱਚ ਤਕਰੀਬਨ 6 ਵਾਰ ਪਟੀਸ਼ਨਾਂ ਦਾਖਲ ਕੀਤੀਆਂ ਗਈਆਂ ਬੇਲ ਅਰਜ਼ੀ ਦੀਆਂ ਤੇ 3 ਵਾਰ ਖਾਰਜ ਹੋਈਆਂ, 2 ਵਾਰ ਫੈਸਲਾ ਰਾਖਵਾਂ ਰੱਖਿਆ ਗਿਆ ਤੇ ਹੁਣ ਪਿਛਲੀ ਸੁਣਵਾਈ ਤੋਂ ਬਾਅਦ ਹੁਣ ਫੈਸਲਾ ਸੱਜਣ ਕੁਮਾਰ ਦੇ ਖਿਲਾਫ ਅਦਾਲਤ ਦੇ ਵੱਲੋਂ ਰਾਖਵਾਂ ਰੱਖਿਆ ਗਿਆ। ਉਹੀ ਗੱਲ ਹਲੇ ਵੀ
ਬਿਲਕੁਲ, ਇਹ ਨਾ ਜਿਹੜਾ 1 ਨਵੰਬਰ ਨੂੰ ਕਤਲੇਆਮ ਹੁੰਦਾ ਹੈ, ਪਿਤਾ ਤੇ ਪੁੱਤਰ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਜਿਸ ਤਰੀਕੇ ਦੇ ਨਾਲ ਸ਼ਹੀਦ ਕਰ ਦਿੱਤਾ ਜਾਂਦਾ ਹੈ, ਜਿਸ ਦੇ ਵਿੱਚ ਜਸਵੰਤ ਸਿੰਘ ਤੇ ਤਰਨਦੀਪ ਸਿੰਘ, ਇਹ ਕੇ ਵਾਲਾ ਕੇਸ ਹੈਗਾ ਹੈ। ਇਸ ਦੇ ਵਿੱਚ ਵੀ ਗਵਾਹੀਆਂ ਵਗੈਰਾ ਜਿਹੜੀਆਂ ਹੋ ਗਈਆਂ ਹੋਈਆਂ ਨੇ ਤੇ ਜੱਜ ਜਿਹੜੇ ਹੈਗੇ ਨੇ ਕਵੇਰੀ ਬਵੇਜਾ, ਉਹਨਾਂ ਦੇ ਵੱਲੋਂ ਜਿਹੜਾ ਫੈਸਲਾ ਹੈ ਉਹ 31 ਜਨਵਰੀ ਤੱਕ ਮੁਲਤਵੀ ਕੀਤਾ ਗਿਆ ਹੈ। ਦੂਜਾ ਮਸਲਾ 2 ਨਵੰਬਰ ਦਾ ਹੈ, ਜਿਸ ਦੇ ਵਿੱਚ ਸਰਦਾਰ ਗੁਰਚਰਨ ਸਿੰਘ ਹੋਣਾਂ ਨੂੰ ਜਿੰਦਾ ਸਾੜ ਦਿੱਤਾ ਗਿਆ ਸੀ। ਇਸ ਤੋਂ ਇਲਾਵਾ ਭੀੜ ਨੂੰ ਜਿਸ ਤਰੀਕੇ ਦੇ ਨਾਲ ਉਕਸਾਇਆ ਗਿਆ ਗੁਰਦੁਆਰਾ ਸਾਹਿਬਾਨ ਦੇ ਉੱਤੇ, ਉੱਥੋਂ ਦੇ ਜਿਹੜੇ ਲੋਕਲ ਸੀਗੇ ਉੱਤੇ ਉੱਤੇ ਹਮਲਾ ਕਰਨ ਦੀ ਜਿਹੜੀ ਗੱਲ, ਹੋਰ ਬਹੁਤ ਕੁਝ ਜਿਹੜਾ ਹੈ ਇਸ ਕੇਸ ਦੇ ਵਿੱਚ ਹੈਗਾ ਹੈ। ਤੇ ਤਿਹਾੜ ਜੇਲ੍ਹ ਦੇ ਵਿੱਚ ਸੱਜਣ ਕੁਮਾਰ ਬੰਦ ਹੈਗਾ ਹੈ ਔਰ ਬਾਰ-ਬਾਰ ਜਿੱਦਾਂ ਤੁਸੀਂ ਪਹਿਲਾਂ ਵੀ ਦੱਸਿਆ ਕਿ ਕਦੀ ਅਰਜ਼ੀਆਂ ਲਾਈਆਂ ਜਾਂਦੀਆਂ ਨੇ ਵੀ ਮੇਰੀ ਸਿਹਤ ਦਾ ਹਵਾਲਾ ਦੇ ਕੇ ਇਹ ਕੀਤਾ ਜਾਵੇ ਜਾਂ ਜਿਹੜੀ ਆਲਰੇਡੀ ਸਜ਼ਾ ਹੋਈ ਹੈ ਉਸ ਨੂੰ ਘੱਟ ਕੀਤਾ ਜਾਵੇ। ਇਹ ਹਾਲ ਦੀ ਘੜੀ ਦੇਖਦੇ ਹਾਂ ਕਿ ਹੁਣ ਇਹ ਵਾਲੇ ਕੇਸ 'ਚ ਜਦ ਗਵਾਹੀਆਂ ਵਗੈਰਾ ਪੈ ਗਈਆਂ ਹੋਈਆਂ ਨੇ ਤੇ ਕੀ 31 ਜਨਵਰੀ ਨੂੰ ਕੋਈ ਫੈਸਲਾ ਇਹੋ ਜਿਹਾ ਆਉਂਦਾ ਹੈ ਕਿ ਇਹਦੀ ਸਜ਼ਾ ਹੋਰ ਜਿਹੜੀ ਹੈ ਵੱਧ ਜਾਵੇ?
ਪੈ ਗਈਆਂ ਨੇ, ਜੀ।
ਬਾਕੀ ਤੁਸੀਂ ਦੇਖੋ ਨਾ ਕਿ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ 1984 ਜਿਹੜਾ ਹੈ ਪੂਰੇ ਭਾਰਤੀ ਸਿਸਟਮ ਦੇ ਉੱਤੇ ਇੱਕ ਆਪਣੇ ਆਪ ਦੇ ਵਿੱਚ ਇੱਕ ਵੱਡਾ ਕਲੰਕ ਆਪਾਂ ਕਹਿ ਸਕਦੇ ਹਾਂ ਕਿ ਹੈਗਾ ਹੈ। ਕਿਸੇ ਵੀ ਦੇਸ਼ ਨੇ ਆਪਣੇ ਨਾਗਰਿਕ ਦੀ ਜਾਨ ਮਾਲ ਦੀ ਰਾਖੀ ਕਰਨੀ ਹੁੰਦੀ ਹੈ, ਇਹ ਉਹਨਾਂ ਦਾ ਮੁੱਢਲਾ ਆਪਾਂ ਕਹਿ ਲਈਏ ਕਿ ਫਰਜ਼ ਹੁੰਦਾ ਹੈਗਾ ਹੈ। ਤੇ ਉਸ ਨੂੰ ਲੈ ਕੇ ਜਿਸ ਤਰੀਕੇ ਦੇ ਨਾਲ ਫੇਲ ਹੋਇਆ ਹੈਗਾ ਹੈ ਤੇ ਫਿਰ ਉੱਥੇ ਇਹ ਕਹਿਣਾ ਕਿ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ ਸਾਡੇ ਇੱਥੇ ਆ। ਚਲੋ ਮੰਨ ਲਓ ਕਿ ਜੇ ਕਿਸੇ ਨੇ ਕਰਵਾ ਵੀ ਦਿੱਤਾ ਹੋਵੇ ਤੇ ਫਿਰ ਕੀ ਉਹਨਾਂ ਦੋਸ਼ੀਆਂ ਨੂੰ ਸਜ਼ਾ ਜਿਹੜੀ ਹੈ ਉਹ ਦਿੱਤੀ ਨਹੀਂ ਸੀ ਜਾਣੀ ਚਾਹੀਦੀ? ਔਰ ਜੇ ਤੁਸੀਂ ਦੇਖੋ ਕਿ 84 ਦੇ ਵਿੱਚ ਸਜ਼ਾ ਦਿੱਤੀ ਜਾਂਦੀ ਤੇ ਫਿਰ ਜਿਹੜਾ ਹੈਗਾ ਏ ਆਪਾਂ ਕਹਿ ਸਕਦੇ ਹਾਂ ਕਿ 2002 ਚ ਕਿਸੇ ਹੋਰ ਘੱਟ ਗਿਣਤੀ ਦੇ ਨਾਲ ਇਸ ਤਰ੍ਹਾਂ ਦਾ ਨਹੀਂ ਸੀ ਹੋਣਾ ਜਾਂ ਹੋਰ ਇਦਾਂ ਦੇ ਬਿਰਤਾਂਤ ਜਿਹੜੇ ਨਹੀਂ ਸੀ ਹੋਣੇ।
ਮਣੀਪੁਰ ਨਹੀਂ ਸੀ ਹੋਣਾ, ਹਰਿਆਣਾ ਦੇ ਵਿੱਚ ਨੂੰਹ ਨਹੀਂ ਸੀ ਹੋਣਾ।
ਮਣੀਪੁਰ ਨਹੀਂ ਸੀ ਹੋਣਾ, ਹੁਣ ਨਹੀਂ ਸੀ ਹੋਣਾ। ਪਰ ਜਦੋਂ ਇਦਾਂ ਦੇ ਲੋਕਾਂ ਨੂੰ ਆਪਾਂ ਕਹੀਏ ਕਿ ਖੁੱਲ੍ਹਾ ਹੱਥ ਦੇ ਦਿੱਤਾ ਜਾਂਦਾ ਹੈ ਕਿ ਤੁਸੀਂ ਜੋ ਮਰਜ਼ੀ ਕਰੋ, ਤੇ ਫਿਰ ਆਪਾਂ ਕਹਿ ਸਕਦੇ ਹਾਂ ਕਿ ਕਿਤੇ ਨਾ ਕਿਤੇ ਜਿਹੜਾ ਹੈ ਸਿੱਖਾਂ ਦੇ ਲਈ ਜਿਹੜਾ 1984 ਹੈ ਜ਼ੀਰੋ ਆਵਰ ਹੈ, ਜਿਸ ਨੇ ਸਿੱਖਾਂ ਨੂੰ ਮਜਬੂਰ ਕਰ ਦਿੱਤਾ ਕਿ 1947 'ਚ ਜਿਹੜੀ ਆਜ਼ਾਦੀ ਅਸੀਂ ਲਈ ਸੀ, ਕੀ ਉਹ ਸਾਡੀ ਹੈ ਵੀ, ਕੀ ਉਸ ਦਾ ਲਾਹਾ ਸਾਨੂੰ ਮਿਲਿਆ ਵੀ ਹੈ ਕਿ ਨਹੀਂ। ਕਿ ਜੇ ਆਪਾਂ ਕਹੀਏ ਕਿ ਉਦੋਂ ਸਵਾਲ ਇਹ ਵੀ ਆਉਂਦਾ ਹੈਗਾ ਨਾ ਕਿ ਉਦੋਂ ਜਿਹੜਾ ਹੈ ਮਹਾਤਮਾ ਗਾਂਧੀ ਨੂੰ ਕਤਲ ਕਰ ਦਿੱਤਾ ਜਾਂਦਾ ਹੈ ਤੇ ਉਧਰਲੇ ਬੰਨੇ ਕੁਝ ਨਹੀਂ ਹੁੰਦਾ। ਉਹ ਵੀ ਤਾਂ ਇੱਕ ਵੱਡੀ ਪਦਵੀ ਤੇ ਸੀ, ਉਹ ਇੰਦਰਾ ਗਾਂਧੀ ਤੋਂ ਕਿਤੇ ਉੱਪਰ ਸੀਗਾ। ਤੇ ਦੂਜੇ ਬੰਨੇ ਜੇ ਸਿੱਖਾਂ ਵੱਲੋਂ ਕੀਤਾ ਜਾਂਦਾ ਹੈ ਜਾਂ ਫਿਰ ਹੋਰ ਵੀ ਬਹੁਤ ਸਾਰੇ ਹੁਣ ਤੇ ਖੁਲਾਸੇ, ਜਗਜੀਤ ਸਿੰਘ ਹੁਣਾਂ ਦੀ ਵੀ ਇੱਕ ਕਿਤਾਬ ਹੈਗੀ, ਉਸ ਦੇ ਵਿੱਚ ਉਹਨਾਂ ਨੇ ਬਕਾਇਦਾ ਲਿਖਿਆ ਹੈ ਕਿ ਜੇ ਇਹ ਨਾ ਵੀ ਹੁੰਦਾ ਤੇ ਕਿਤੇ ਨਾ ਕਿਤੇ ਆਪਰੇਸ਼ਨ ਸ਼ਾਂਤੀ ਹੋਣਾ ਸੀ।
ਕਿ early execution of Operation Shanti ਹੈ, ਕਿ ਸਿੱਖਾਂ ਨੂੰ ਸਬਕ ਜਿਹੜਾ ਹੈ ਉਹ ਸਿਖਾਇਆ ਜਾਣਾ ਸੀ। ਇਦਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਗੱਲਾਂ, ਬਹੁਤ ਸਾਰੇ ਹਵਾਲੇ ਇਤਿਹਾਸ ਦਾ ਹਿੱਸਾ ਆਪਾਂ ਕਹਿ ਸਕਦੇ ਹਾਂ ਕਿ ਹੈਗੇ ਨੇ, ਪਰ ਕਿਤੇ ਨਾ ਕਿਤੇ ਇਹ ਸਵਾਲ ਤੇ ਰਹਿਣਾ ਹੀ ਹੈ। ਤੇ ਹੁਣ ਵੀ ਜਿਹੜੀ ਮੌਜੂਦਾ ਸਰਕਾਰ ਹੈ, ਤੁਸੀਂ ਇਹ ਦੇਖੋ ਨਾ ਕਿ ਹੁਣ ਜਦੋਂ ਮਤੇ ਪਾਏ ਜਾਂਦੇ ਨੇ ਕੈਨੇਡਾ ਦੀਆਂ ਜਾਂ ਅਮਰੀਕਾ ਦੀਆਂ ਸਟੇਟਸ ਦੇ ਵਿੱਚ, ਜਦੋਂ ਮਤੇ ਪੈਂਦੇ ਨੇ 1984 ਸਿੱਖ ਨਸਲਕੁਸ਼ੀ ਦੇ ਖਿਲਾਫ, ਭਾਰਤ ਉਹਦਾ ਵਿਰੋਧ ਕਰਦਾ ਹੈਗਾ। ਫਿਰ ਜੇ ਤੁਸੀਂ ਮੰਨਦੇ ਹੋ, ਈਵਨ ਕਿ ਜਿਹੜੇ ਇਹਨਾਂ ਦੇ ਰਾਜਨਾਥ ਸਿੰਘ ਹੈਗੇ, ਉਹਨਾਂ ਨੇ ਕਿਹਾ ਕਿ ਸਿੱਖ ਕਤਲੇਆਮ ਹੈ, ਪਰ ਉਹਨਾਂ ਦੇ ਤੁਸੀਂ ਸਾਰੇ ਕਿਤੇ ਅਫੀਸ਼ੀਅਲਸ ਦੇਖੋ, ਉਹ ਦੰਗੇ ਵਰਡ ਯੂਜ਼ ਕਰਦੇ ਨੇ।
ਜੀ, ਇਸ ਵੇਲੇ ਸੱਜਣ ਕੁਮਾਰ ਦੇ ਫੈਸਲੇ ਦੇ ਉੱਤੇ ਨਿਗਾਹ ਤਮਾਮ ਸਾਰੇ ਲੋਕਾਂ ਦੀਆਂ ਟਿਕੀਆਂ ਹੋਈਆਂ ਨੇ। 31 ਜਨਵਰੀ ਨੂੰ ਅਪਡੇਟ ਤੁਹਾਡੇ ਤੱਕ ਜ਼ਰੂਰ ਲੈ ਕੇ ਪਹੁੰਚਾਂਗੇ, ਲੇਕਿਨ ਸਿਰਫ ਇਹੀ ਨਾਮ ਨਹੀਂ ਰਹਿ ਗਿਆ 1984 ਸਿੱਖ ਕਤਲੇਆਮ ਦੇ ਵਿੱਚ, ਕਈ ਹੋਰ ਨਾਮ ਵੀ ਨੇ ਜਿਨ੍ਹਾਂ ਦੇ ਉੱਤੇ ਕਾਰਵਾਈਆਂ ਸਖਤ ਹੋਣੀਆਂ ਬਾਕੀਆਂ ਨੇ, ਜਿਨ੍ਹਾਂ ਦੀ ਸੀਬੀਆਈ ਦੇ ਵੱਲੋਂ ਚਾਰਜ ਸ਼ੀਟ ਅਤੇ ਐਸਆਈਟੀ ਦੀ ਪੂਰੀ ਹੋਣ ਵਾਲੀ ਜਾਂਚ ਹਲੇ ਬਾਕੀ ਹੈ। ਉਹਨਾਂ ਨਾਵਾਂ ਨੂੰ ਵੀ ਸਲਾਖਾਂ ਦੇ ਪਿੱਛੇ ਹੋਣਾ ਜ਼ਰੂਰ ਚਾਹੀਦਾ ਹੈ। ਪ੍ਰੋਗਰਾਮ ਮੀਡੀਆ ਵਾਚ ਦੇ ਵਿੱਚ ਅੱਜ ਦੇ ਲਈ ਫਿਲਹਾਲ ਬਸ ਇੰਨਾ ਹੀ। ਧੰਨਵਾਦ ਕਰਨਾ ਚਾਹਾਂਗੇ ਸਰਦਾਰ ਜਗਜੀਤ ਸਿੰਘ ਜੀ ਦਾ, ਜਿਨ੍ਹਾਂ ਨੇ ਤਮਾਮ ਇਹਨਾਂ ਵਿਸ਼ਿਆਂ ਦੇ ਉੱਤੇ ਸਾਂਝ ਪਾਈ ਹੈ। ਫਤਿਹ ਦੀ ਸਾਂਝ ਪਾਵਾਂਗੇ ਜੀ, ਇਜਾਜ਼ਤ ਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।